ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ ਤੁਹਾਡਾ? ਤੁਸੀਂ ਮੇਰੀ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਬੜੇ ਲੋਕਾਂ ਦੇ ਮੈਸੇਜ, ਫੋਨ ਆਏ ਕਿ ਤੁਹਾਡਾ ਜਿਹੜਾ ਟੌਪਿਕ ਸੀ, ਮੁੱਦਾ ਸੀ, ਬਹੁਤ ਵਧੀਆ ਸੀ, ਬਹੁਤ ਚੰਗਾ ਸੀ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ। ਸੋ ਮੈਂ ਅੱਜ ਇਸ ਲਈ ਦੁਬਾਰਾ ਆਇਆ ਕਿ ਜੋ ਕਿਹਾ ਸੀ ਓਹੀ ਹੋਇਆ। ਫਿਲਮਾਂ ਰਿਲੀਜ਼ ਹੋਈਆਂ ਦੋਨੋਂ ਸ਼ੁੱਕਰਵਾਰ ਨੂੰ, ਅਤੇ ਜੇ ਅੱਜ ਦੀ ਵੀ ਗੱਲ ਕਰੀਏ, ਕੱਲ੍ਹ ਦੀ ਵੀ ਗੱਲ ਕਰੀਏ ਜਾਂ ਪਰਸੋਂ, ਤਾਂ ਚਲੋ ਮੈਨੂੰ ਲੱਗਦਾ ਆਫਟਰ 3 ਓ ਕਲੋਕ ਹੀ ਚੱਲਿਆ ਸੀ ਕੰਮ ਸ਼ੋਜ਼ ਦਾ, ਹੋਲੀ ਸੀ, ਅਤੇ ਓਹੀ ਹੋਇਆ ਜੋ ਹੋਣਾ ਸੀ। ਦੋਨਾਂ ਨੂੰ ਹੀ ਨੁਕਸਾਨ, ਆਡੀਅੰਸ ਆਈ ਨਹੀਂ ਰਹੀ, ਨਾ ਸਿਕਸ ਈਚ ਨੂੰ ਅਤੇ ਨਾ ਮਿੱਠੜੇ ਨੂੰ, ਅਤੇ ਇੱਕੋ ਹੀ ਹਾਲ ਹੈ, ਮਾੜਾ ਮੋਟਾ ਫਰਕ ਹੈ 5-10% ਦਾ। ਕਿਸੇ ਸ਼ੋਅ ਦੇ ਵਿੱਚ ਮਿੱਠੜੇ ਦੇ ਵਿੱਚ 10 ਬੰਦੇ ਵੱਧ ਨੇ ਜਾਂ ਕਿਸੇ 'ਚ ਸਿਕਸ ਈਚ ਦੇ ਵਿੱਚ 15 ਬੰਦੇ ਵੱਧ ਨੇ ਜਾਂ ਘੱਟ ਨੇ। ਸੋ ਮੇਰਾ ਇਹੀ ਕਹਿਣ ਦਾ ਮਤਲਬ ਸੀ ਕਿ ਨਹੀਂ ਆਪਾਂ ਉਸ ਕਗਾਰ ਤੱਕ ਪਹੁੰਚੇ ਕਿ ਅਸੀਂ ਇੱਕ ਹਫ਼ਤੇ 'ਚ ਤਿੰਨ ਤਿੰਨ ਦੋ ਦੋ ਫਿਲਮਾਂ ਰਿਲੀਜ਼ ਕਰ ਸਕੀਏ ਜਾਂ ਦੇਖ ਸਕੀਏ, ਨਹੀਂ ਪਹੁੰਚੇ। ਸ਼ਾਇਦ ਅੱਜ ਹੁਣ ਪਤਾ ਲੱਗ ਗਿਆ ਹੋਊਗਾ, ਹੈ ਨਾ। ਅਤੇ ਸਿਕਸ ਇੰਚ ਤਾਂ ਮੈਂ ਦੇਖ ਕੇ ਵੀ ਆਇਆ ਅਤੇ ਪਹਿਲਾਂ ਮੈਂ ਉਹਦੀ ਗੱਲ ਕਰਦਾ। ਬਾਕੀ ਉਸ ਟੀਮ ਨੂੰ ਵਧਾਈ ਹੈ, ਬਹੁਤ ਬਹੁਤ ਸੋਹਣੀ ਫਿਲਮ ਬਣਾਈ ਹੈ, ਬਹੁਤ ਬਹੁਤ ਵਧੀਆ ਐਗਜ਼ੀਕਿਊਟ ਕੀਤਾ ਹੋਇਆ ਹੈ ਕਹਾਣੀ ਨੂੰ, ਅਤੇ ਜਿਹੜੀ ਕਹਾਣੀ ਲੋਕ ਸੋਚ ਕੇ ਜਾਣਗੇ ਉਦੋਂ ਵੀ ਉੱਤੇ ਦੀ ਚੀਜ਼ ਹੈ। I think ਉਹਨਾਂ ਨੇ ਸਾਰੇ ਟੋਪਿਕ ਜਿਹੜੇ ਛੇੜੇ ਨੇ ਉਹਦਾ ਸਹੀ ਜਵਾਬ ਦਿੱਤਾ ਅਤੇ ਬਹੁਤ ਜ਼ਿਆਦਾ ਲੋੜ ਸੀ ਇਸ ਚੀਜ਼ ਦੀ। ਅਤੇ ਪਰ ਇੰਟਰਵਲ ਤੋਂ ਬਾਅਦ ਤਾਂ ਫਿਲਮ ਬਿਲਕੁਲ ਪਲਟ ਹੀ ਜਾਂਦੀ ਹੈ। ਨਹੀਂ ਉਮੀਦ ਨਹੀਂ ਸੀ ਵੀ ਸ਼ਾਇਦ ਆਹ ਵੀ ਕੁਛ ਹੋਊਗਾ। ਬਹੁਤ ਵਧੀਆ ਲੱਗਿਆ, ਫਸਟ ਤੋਂ ਲੈ ਕੇ ਐਂਡ ਤੱਕ ਬੰਦਾ ਹਿੱਲਦਾ ਨਹੀਂ ਗਾ, ਬੰਦੇ ਨੂੰ ਆਇਆ ਵੀ ਹਾਂ ਕੀ ਹੋਊਗਾ, ਕੀ ਹੋਊਗਾ। ਵਧੀਆ ਸਕਰੀਨ ਪਲੇ ਹੈ, ਵਧੀਆ ਡਾਇਲੌਗਸ ਨੇ, ਬਹੁਤ ਵਧੀਆ ਪਰਫੋਰਮੈਂਸ ਹੈ ਹਰਦੀਪ ਗਰੇਵਾਲ, ਮੈਂਡੀ ਤੱਖਰ ਜਾਂ ਬਾਕੀ ਆਰਟਿਸਟਾਂ ਦੀ। ਸੋ ਮਜ਼ਾ ਆਇਆ ਫਿਲਮ ਦੇਖ ਕੇ, ਬਹੁਤ ਵਧੀਆ ਟੋਪਿਕ 'ਤੇ ਫਿਲਮ ਬਣਾਈ ਹੈ। ਸੋ ਇਹ ਲੱਗਦਾ ਕਿ ਹਾਂ ਇੱਕ ਕੰਟੈਂਟ ਬੇਸਡ ਪੰਜਾਬੀ ਇੱਕ ਕਹਾਣੀ ਚੰਗੀ ਬਣੀ ਹੋਈ ਹੈ। ਮਿੱਠੜੇ ਮੈਂ ਦੇਖੀ ਨਹੀਂ, ਸੋ ਮੈਂ ਉਹਦੇ ਬਾਰੇ ਕੁਛ ਕਹਿਣਾ ਚਾਹੁੰਦਾ, ਪਰ ਜਿਨ੍ਹਾਂ ਨੇ ਦੇਖੀ ਹੈ ਤਾਂ ਉਹਨਾਂ ਨੇ ਵੀ ਚੰਗਾ ਹੀ ਕਿਹਾ ਫਿਲਮ ਨੂੰ। ਸੋ ਉਹ ਜਦੋਂ ਦੇਖੂੰਗਾ ਤਾਂ ਉਹਦੇ ਬਾਰੇ ਵੀ ਗੱਲ ਕਰਾਂਗੇ ਆਪਾਂ। ਸੋ ਗੱਲ ਫੇਰ ਉਹੀ ਹੈ ਕਿ ਬਹੁਤ ਜ਼ਿਆਦਾ ਰਿਸਪੌਂਸ ਨਹੀਂ ਮਿਲਿਆ ਦੋਨਾਂ ਫਿਲਮਾਂ ਨੂੰ, ਮਿਲਣਾ ਚਾਹੀਦਾ ਸੀ। ਅਤੇ ਪਰ ਪਹਿਲਾਂ ਤਾਂ ਹੋਲੀ ਦਾ ਦਿਨ ਆ ਗਿਆ, ਕੱਲ੍ਹ ਸੈਟਰਡੇ ਸੀਗਾ, ਕੱਲ੍ਹ ਵੀ ਬਹੁਤ ਡਲ ਗਿਆ ਦੋਨਾਂ ਲਈ। ਅਤੇ ਅੱਜ ਵੀ ਮੈਨੂੰ ਲੱਗਦਾ ਹੈ ਕਿ ਕੋਈ ਜ਼ਿਆਦਾ ਇੰਪਰੂਵਮੈਂਟ ਹੈ ਨਹੀਂ ਗੀ, ਕੋਈ 5-10% ਇੰਪਰੂਵਮੈਂਟ ਹੋ ਜਾਵੇ ਤਾਂ ਠੀਕ ਹੈ, ਨਹੀਂ ਤਾਂ ਮੈਨੂੰ ਲੱਗਦਾ ਨਹੀਂ ਗਾ ਕਿ ਹੁਣ ਕੁਛ ਹੋਊਗਾ। ਸੋ ਆਡੀਅੰਸ ਵੰਡੀ ਜਾਂਦੀ ਹੈ ਸਰ, ਆਡੀਅੰਸ ਵੰਡੀ ਜਾਂਦੀ ਹੈ। ਆਡੀਅੰਸ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜੋ ਅੱਜ ਫਿਲਮ ਦੇਖਣ ਦਾ ਖਰਚਾ ਹੈ, ਜੋ ਫਿਲਮ ਦੇਖਣ ਦਾ ਜੋ ਟਿਕਟ ਪ੍ਰਾਈਜ਼ ਨੇ, ਉਹ ਕਿੱਦਾਂ ਕਿ ਇੱਕ ਦਿਨ ਪਹਿਲਾਂ ਅਸੀਂ ਪਹਿਲੀ ਫਿਲਮ ਦੇਖਾਂਗੇ ਜਾਂ ਦੂਜੇ ਦਿਨ ਦੂਜੀ ਚਲੇ ਜਾਵਾਂਗੇ। ਮੇਨ ਕਿ ਵੱਡੀ ਸਿਟੀਜ਼ ਦੇ ਵਿੱਚ, ਛੋਟੀਆਂ ਸਿਟੀਜ਼ ਨੇ ਜਿਹੜੀਆਂ ਮੰਡੀਆਂ ਨੇ, ਹੈ ਨਾ, ਉੱਥੇ ਜਿੱਥੇ ਦੋ ਦੋ ਸਕਰੀਨਸ ਦੇ ਛੋਟੇ ਛੋਟੇ ਮਲਟੀਪਲੈਕਸ ਨੇ, ਉੱਥੇ ਫਿਰ ਵੀ ਠੀਕ ਹੈ, ਕੋਈ 100-150 ਰੁਪਈਆ ਟਿਕਟ ਹੁੰਦੀ ਹੈ। ਪਰ ਜੇ ਆਪਾਂ ਮੇਨ ਸਿਟੀਜ਼ ਦੀ ਗੱਲ ਕਰੀਏ, ਲੁਧਿਆਣਾ, ਚੰਡੀਗੜ੍ਹ, ਅੰਮ੍ਰਿਤਸਰ, ਆਪਣਾ ਜਲੰਧਰ, ਪਟਿਆਲਾ, ਸੋ ਉੱਥੇ ਤੁਹਾਨੂੰ ਪਤਾ 250-250, 300-300 ਦੀਆਂ ਟਿਕਟਾਂ ਦਾ ਪ੍ਰਾਈਜ਼ ਹੈ। ਸੋ ਇੱਦਾਂ ਔਖਾ ਹੋ ਜਾਂਦਾ। ਅਤੇ ਇੱਕ ਮੇਨ ਵੱਡਾ ਕਾਰਨ ਹੈ ਜਿਹੜਾ ਸ਼ਾਇਦ ਸੋਚਿਆ ਨਹੀਂ ਹੋਊਗਾ ਦੋਨਾਂ ਫਿਲਮ ਮੇਕਰਾਂ ਨੇ, ਉਹ ਇਹ ਹੈ ਕਿ ਹੋਲੀ ਆ ਗਈ। ਸਭ ਤੋਂ ਵੱਡੀ ਗੱਲ ਵੀਰ ਜੀ ਇਹ ਹੈ ਕਿ ਪੇਪਰ ਚੱਲਦੇ ਨੇ ਬੱਚਿਆਂ ਦੇ, 10ਵੀਂ ਦੇ, 12ਵੀਂ ਦੇ, ਬਾਕੀ ਕਲਾਸਾਂ ਦੇ, 8ਵੀਂ ਦੇ ਤਾਂ ਚਲੋ ਹੋ ਗਏ ਖਤਮ 5-6 ਦਿਨ ਪਹਿਲਾਂ, ਪੇਪਰ ਚੱਲਦੇ ਨੇ। ਸੋ ਇਹਨਾਂ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਨਹੀਂ ਕੋਈ ਆਪਣੇ ਬੱਚਿਆਂ ਦੇ ਨਾਲ ਕੋਈ ਫਿਲਮ ਦੇਖਣ ਜਾਊਗਾ, ਪੇਪਰ ਚੱਲਦੇ ਨੇ। ਦੂਜੀ ਗੱਲ, ਮੇਨ ਗੱਲ, ਸ਼ਾਇਦ ਉਹ ਵੀ ਨਹੀਂ ਸ਼ਾਇਦ ਸੋਚੀ ਹੋਊਗੀ ਜਾਂ ਨਹੀਂ, ਪਰ ਮੇਰੇ ਦਿਮਾਗ 'ਚ ਆਈ ਗੱਲ, ਹੋਲਾ ਮਹੱਲਾ। ਹੋਲਾ ਮਹੱਲਾ ਇਹ ਹੈ ਕਿ ਜਿਹੜੇ ਨਵੇਂ ਨੌਜਵਾਨਾਂ ਨੇ, ਮੰਡੀਰ ਨੇ ਫਿਲਮ ਦੇਖਣੀ ਸੀ, ਉਹ ਤਾਂ ਸਾਰੇ ਸ਼੍ਰੀ ਤਖਤ ਕੇਸਗੜ੍ਹ ਸਾਹਿਬ ਗਏ ਹੋਏ ਨੇ। ਸੋ ਉਹ ਹੁਣ ਵਾਪਸ ਅੱਜ ਕੱਲ੍ਹ ਆਉਣਗੇ ਤਾਂ ਸ਼ਾਇਦ ਫਿਲਮ ਦੇਖਣ ਜਾਣ, ਪਰ ਜਿਹੜੇ ਮੇਨ 2-3 ਦਿਨ ਸੀਗੇ ਉਹ ਤਾਂ ਅਨੰਦਪੁਰ ਸਾਹਿਬ ਨੇ ਲੋਕ ਸਾਰੇ। ਸੋ ਇਹ ਵੀ ਬਹੁਤ ਵੱਡਾ ਫਰਕ ਪਿਆ ਆ। ਸੋ ਤਾਂ ਹੀ ਗੱਲ ਕਰਦੇ ਹੁੰਦੇ ਆ ਕਿ ਰਿਲੀਜ਼ ਜਿਹੜੀ ਡੇਟ ਹੈ ਨਾ, ਉਹ ਇੱਕ ਤੁਸੀਂ ਲਾ ਲਓ ਵੀ ਆਪਣਾ ਹੁਕਮ ਦਾ ਯੱਕਾ ਆ ਕਿ ਜੇ ਸਹੀ ਤਰੀਕ ਮਿਲ ਗਈ ਤਾਂ ਤੁਸੀਂ ਖੱਟ ਗਏ, ਨਹੀਂ ਤਾਂ ਫਿਰ ਇੱਦਾਂ ਦੀਆਂ ਦੋ ਤਿੰਨ ਚੀਜ਼ਾਂ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਤਿਉਹਾਰ ਬਹੁਤ ਨੇ, ਛੁੱਟੀਆਂ ਦੇ ਦਿਨ ਬਹੁਤ ਨੇ। ਸੋ ਇੱਦਾਂ ਤਰੀਕਾਂ ਦੇਖ ਕੇ ਆਪਣਾ ਫਿਲਮਾਂ ਲਾਉਣੀਆਂ ਚਾਹੀਦੀਆਂ ਨੇ। ਸੋ ਇਹ ਦੋ ਵੱਡੇ ਕਾਰਨ ਮੈਨੂੰ ਲੱਗਦਾ ਕਿ ਇੱਕ ਤਾਂ ਪੇਪਰ, ਇੱਕ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ, ਜਿੱਥੇ ਆਲਮੋਸਟ ਮੈਨੂੰ ਲੱਗਦਾ ਸਾਰੇ ਗਏ ਹੋਏ ਨੇ, ਹੈ ਨਾ। ਮੈਨੂੰ ਲੱਗਦਾ ਅੱਜ ਕੱਲ੍ਹ 'ਚ ਵਾਪਸ ਮੁੜ ਆਏ ਹੋਣਗੇ, ਪਰ ਫਿਰ ਵੀ ਜਿਹੜੇ ਮੇਨ, ਕਿਉਂਕਿ ਅੱਜ ਕੱਲ੍ਹ ਜਿਹੜੀ ਫਿਲਮ ਹੈ ਨਾ, ਉਹ 3 ਦਿਨ ਦੀ ਹੈ, ਸ਼ੁੱਕਰ, ਸ਼ਨੀ, ਐਤ, ਅਤੇ ਜੇ ਬਾਹਲੀ ਵਧੀਆ ਹੋਊਗੀ ਤਾਂ ਉਹ ਸੋਮਵਾਰ ਨੂੰ ਥੋੜ੍ਹਾ ਜਿਹਾ ਟਿਕੂਗੀ, ਨਹੀਂ ਤਾਂ ਖਤਮ ਹੋ ਜਾਂਦਾ ਕੰਮ। ਸੋ ਮੈਨੂੰ ਤਾਂ ਇਹ ਲੱਗਦਾ ਕਿ ਇਹ ਕੰਮ ਖਤਮ ਹੋ ਗਿਆ, ਪਰ ਮੈਂ ਫਿਰ ਵੀ ਤੁਹਾਨੂੰ ਕਹੂੰਗਾ ਕਿ ਤੁਸੀਂ ਜਾਓ ਫਿਲਮ 6 ਇੰਚ ਦੇਖ ਕੇ ਆਓ, ਮਿੱਠੜੇ ਦੇਖ ਕੇ ਆਓ, ਜਿਹੜਾ ਤੁਹਾਡਾ ਜੀਅ ਕਰਦਾ ਦੇਖ ਕੇ ਆਓ ਫਿਲਮ। ਅਤੇ ਵਧੀਆ ਵਧੀਆ ਫਿਲਮ ਹੈ, 6 ਇੰਚ ਵੀ ਵਧੀਆ ਫਿਲਮ ਹੈ, ਮਿੱਠੜੇ ਵੀ ਸੁਣਿਆ ਵਧੀਆ। ਬਾਕੀ ਮੈਂ ਦੇਖੂੰਗਾ ਤਾਂ ਫਿਰ ਹੀ ਦੱਸੂੰਗਾ ਨਾ, ਮੈਂ ਵੀ ਪਹਿਲਾਂ ਕਹੀ ਜਾਵਾਂ ਵੀ ਚੰਗੀ ਆ ਮਾੜੀ ਆ, ਪਰ ਜਿੰਨੇ ਕੁ ਤੋਂ ਸੁਣੀ ਹੈ ਕਿਸੇ ਨੇ ਬੁਰਾ ਨਹੀਂ ਕਿਹਾ। ਸੋ ਇਹ ਚੱਕਰ ਹੈ, ਸ਼ਾਇਦ ਮਾੜਾ ਮੋਟਾ ਸੇਧ ਮਿਲ ਜੇ ਇੰਡਸਟਰੀ ਨੂੰ ਇਹ ਤੋਂ ਬਾਅਦ ਕਿ ਨਹੀਂ। ਮੈਂ ਪ੍ਰੀਮੀਅਰ ਦੀ ਫੁਟੇਜ ਦੇਖ ਰਿਹਾ ਸੀਗਾ ਅਤੇ ਉਹਦੇ ਵਿੱਚ ਕੁਛ ਲੋਕ ਕਹਿ ਰਹੇ ਸੀਗੇ ਫਿਲਮਾਂ ਕਿਉਂ ਨਹੀਂ ਆ ਸਕਦੀਆਂ। ਆ ਸਕਦੀਆਂ ਨੇ, 5 ਆ ਸਕਦੀਆਂ, 10 ਆ ਸਕਦੀਆਂ ਨੇ, ਪਰ ਤੁਸੀਂ ਸੋਚੋ ਤਾਂ ਸਹੀ ਨਾ, ਬਿਜ਼ਨਸ ਦਾਇਰਾ ਤਾਂ ਉੱਡਾ ਹੀ ਹੈ ਨਾ, ਉਹ ਤਾਂ ਨਹੀਂ ਵੱਧ ਸਕਦਾ। ਉਹ ਤੁਸੀਂ ਮੇਨ ਪੰਜਾਬ ਲਾ ਲਓ, ਕੁਛ ਕੁ ਹਿੱਸਾ ਹਰਿਆਣਾ ਲਾ ਲਓ ਅਤੇ ਕੁਛ ਕੁ ਹਿੱਸਾ ਦਿੱਲੀ ਲਾ ਲਓ, ਉੱਥੇ ਹੀ ਹੈ ਨਾ ਸਾਰਾ ਕੁਛ ਬਿਜ਼ਨਸ ਪੁਆਇੰਟ ਆਫ ਵਿਊ। ਉੱਦੋਂ ਬਾਅਦ ਤਾਂ ਜੇ ਆਪਾਂ ਅੱਗੇ ਜਾਵਾਂਗੇ ਤਾਂ ਇੱਕ ਇੱਕ ਦੋ ਦੋ ਸ਼ੋਅ ਮਿਲਦੇ ਨੇ, ਉਹ ਵੀ ਜੇ ਕਿਸੇ ਵੱਡੇ ਆਰਟਿਸਟ ਦੀ ਫਿਲਮ ਹੋਵੇ। ਛੋਟੀਆਂ ਫਿਲਮਾਂ ਤਾਂ ਉੱਥੇ ਵੀ ਨਹੀਂ ਸ਼ੋਅ ਮਿਲਦੇ, ਚਾਹੇ ਉਹ ਬੰਬੇ ਲਾ ਲਓ, ਚਾਹੇ ਯੂਪੀ ਲਾ ਲਓ ਜਾਂ ਕਿਤੇ ਹੋਰ ਲਾ ਲਓ। ਸੋ ਦਾਇਰਾ ਤਾਂ ਉੱਡਾ ਹੀ ਹੈ ਨਾ। ਫਿਲਮਾਂ ਤੁਸੀਂ ਭਾਵੇਂ 20 ਲਾ ਲਓ, ਫਿਲਮਾਂ ਦਾ ਕੀ ਹੈ, ਉਹ ਤਾਂ ਕੋਈ ਚੱਕਰ ਨਹੀਂ ਗਾ। ਥੀਏਟਰ ਨੇ ਥੋੜ੍ਹੇ ਮਨਾ ਕਰਨਾ ਵੀ ਹਾਂ ਵੀ ਅਸੀਂ ਫਿਲਮ ਰਿਲੀਜ਼ ਨਹੀਂ ਕਰਨੀ, ਉਹਨਾਂ ਨੂੰ ਤਾਂ ਪੈਸੇ ਚਾਹੀਦੇ ਨੇ, ਪੈਸੇ ਦਿਓ ਅਤੇ ਤੁਸੀਂ ਸ਼ੋਅ ਲਓ, ਉਹਦੇ ਵਿੱਚ ਕੋਈ ਚੱਕਰ ਨਹੀਂ। ਪਰ ਗੱਲ ਇਹ ਹੈ ਕਿ ਨੁਕਸਾਨ ਕਿਹਦਾ ਹੈ? ਪ੍ਰੋਡਿਊਸਰ ਦਾ ਹੈ, ਜਿਹਦੇ ਪੈਸੇ ਲੱਗੇ ਹੁੰਦੇ ਨੇ।
ਅਤੇ ਜਿਹਦਾ ਆਪਣਾ ਕੀ ਨਾਮ ਆ ਸਾਰਾ ਕੁਛ ਲੱਗਿਆ ਹੁੰਦਾ ਆ, ਉਹਨੂੰ ਸੁਪਨੇ ਦਿਖਾਏ ਜਾਂਦੇ ਨੇ ਕਿ ਫਿਲਮ ਰਿਲੀਜ਼ ਤੋਂ ਬਾਅਦ ਆਹ ਹੋ ਜਾਊ, ਆਹ ਹੋ ਜਾਊਗਾ, ਜਿਹੜਾ ਕਿ ਹੁੰਦਾ ਕੁਛ ਵੀ ਨਹੀਂ ਹੈ। ਆਫਟਰ ਆਲ ਜਿਹੜਾ ਮੇਨ ਰੈਵਨਿਊ ਆ ਉਹ ਆਉਂਦਾ ਟਿਕਟ ਤੋਂ ਹੀ ਆ, ਥੀਏਟਰ ਤੋਂ ਹੀ ਆਉਂਦਾ ਆ। ਜੇ ਲੋਕਾਂ ਨੂੰ ਭੁਲੇਖਾ ਨਾ ਵੀ ਹਾਂ ਡਿਜੀਟਲ ਰਾਈਟਸ ਤੋਂ, ਆਪਣਾ ਸੈਟਲਾਈਟ ਰਾਈਟਸ ਤੋਂ ਜਾਂ ਮਿਊਜ਼ਿਕ ਰਾਈਟਸ ਤੋਂ ਬਹੁਤ ਪੈਸੇ ਮਿਲਦੇ ਨੇ, ਉਹ ਕਿਸੇ ਕਿਸੇ ਨੂੰ ਮਿਲਦੇ ਨੇ ਅਤੇ ਉਹਦੀਆਂ ਵੀ ਬਹੁਤ ਸ਼ਰਤਾਂ ਹੁੰਦੀਆਂ ਨੇ, ਬਹੁਤ ਕੁਛ ਹੁੰਦਾ। ਉਹ ਅਲੱਗ ਤੁਹਾਨੂੰ ਦੱਸੂਗਾ ਉਹਦੇ ਬਾਰੇ ਵੀ ਉਹ ਕੀ ਹੈ, ਕਿੱਦਾਂ ਦਾ ਕੀ ਧਾਂਦਲੀ ਆ ਉਹ ਅਤੇ ਕਿੱਦਾਂ ਚੱਲਦਾ ਉਹ, ਕਿੱਦਾਂ ਕੰਪਨੀਆਂ ਰੇਟ ਪਾ ਕੇ ਤੁਹਾਡੇ ਰਾਈਟਸ ਦਾ ਅਤੇ ਬਾਅਦ ਵਿੱਚ ਤੁਹਾਨੂੰ ਕੀ ਦੱਸਦੀਆਂ ਨੇ, ਉਹ ਮੈਂ ਤੁਹਾਨੂੰ ਇੱਕ ਅਲੱਗ ਦੱਸੂੰਗਾ ਵੀ ਕੀ ਹੋਇਆ, ਕਿਉਂਕਿ ਮੈਂ ਤਾਂ ਪਰਸਨਲ ਐਕਸਪੀਰੀਅੰਸ ਨਾਲ ਦੱਸੂੰਗਾ ਨਾ, ਸਾਡੇ ਨਾਲ ਤਾਂ ਹੋਇਆ ਇਹ। ਸੋ ਇਹ ਚੱਕਰ ਹੈ। ਸੋ ਮੈਂ ਤਾਂ ਫਿਰ ਵੀ ਤੁਹਾਨੂੰ ਵਾਰ-ਵਾਰ ਇਹ ਕਹੂੰਗਾ ਕਿ ਫਿਲਮ ਤੁਸੀਂ ਰਿਲੀਜ਼ ਕਰੋ ਆਪਣਾ, ਪਰ ਡੇਟ ਦੇਖ ਕੇ, ਠੀਕ ਹੈ। ਸੋ ਇੰਨੀ ਗੱਲ ਕਹਿਣੀ ਸੀ। ਅਤੇ ਬਾਕੀ ਮੈਂ ਹਾਂ ਇੱਕ ਗੱਲ ਹੋਰ, ਪ੍ਰੀਮੀਅਰ ਹੋਇਆ ਮਿੱਠੜੇ ਫਿਲਮ ਦਾ ਅਤੇ ਅੰਬਰ ਬਾਈ ਦੇ ਬੇਟੇ ਨੂੰ ਲਾਂਚ ਕੀਤਾ। ਅਤੇ ਯਾਰ ਸਾਡੇ ਨਾਲ ਜਿਹੜੀ ਲੋਕ ਨੇ ਨਾ ਉਹ ਆਪਣੀ ਆਪਣੇ ਦਾ ਵੈਰੀ ਹੈ। ਮੈਂ ਗੱਲ ਵੈਸੇ ਆਪਾਂ ਕਹਿੰਦੇ ਹੁੰਦੇ ਨੇ, ਸਾਰੇ ਹੀ ਕਹਿੰਦੇ ਨੇ, ਪਰ ਮੈਂ ਅੱਜ ਦੇਖ ਹੀ ਲਿਆ ਕਿ ਆਪਣੀ ਜਿਹੜੇ ਲੋਕ ਨੇ ਨਾ ਉਹ ਮਜ਼ਾਕ ਉਡਾਉਂਦੇ ਨੇ। ਉਹ ਜਿਹੜਾ ਮੁੰਡਾ ਲਕਸ਼, ਉਹਨੇ ਆ ਕੇ ਪ੍ਰੈਸ ਮੂਹਰੇ ਗੱਲ ਕੀਤੀ, ਯਾਰ ਉਹ ਤੁਸੀਂ ਉਹਨੂੰ ਕਿੰਨਾ ਉਹਦਾ ਮਜ਼ਾਕ ਉਡਾ ਰਹੇ ਹੋ ਯਾਰ, ਕਿੰਨਾ ਉਹਨੂੰ ਗਲਤ ਬੋਲ ਰਹੇ ਹੋ ਤੁਸੀਂ। ਇੱਕ ਮਿੰਟ 'ਚ ਅਗਲੇ ਦਾ ਜੈਂਡਰ ਵੀ ਆਪਣਾ ਕਰ ਦਿੱਤਾ ਵੀ ਕੌਣ ਆ ਉਹ, ਉਹਦਾ ਕਰੈਕਟਰ ਕਰ ਦਿੱਤਾ, ਕਿੰਨਾ ਉਹਦਾ ਮਜ਼ਾਕ ਉਡਾਇਆ ਸੋਸ਼ਲ ਮੀਡੀਆ 'ਤੇ। ਇੱਦਾਂ ਥੋੜ੍ਹੀ ਕਰੀਦਾ ਹੁੰਦਾ ਯਾਰ, ਉਹ ਨਵਾਂ ਬੱਚਾ ਆ, ਹਾਲੇ ਉਹ ਦੁਨੀਆਂਦਾਰੀ ਦੇ ਵਿੱਚ ਪਿਆ ਆ, ਹੈ ਨਾ, ਫਿਰ ਵੀ ਹਿੰਮਤ ਹੈ, ਕੈਮਰਾ ਫੇਸ ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਹੈ ਨਾ। ਸੋ ਤੁਸੀਂ ਯਾਰ ਉਹ ਐਕਚੁਅਲੀ ਨਰਵਸ ਸੀ, ਮੈਂ ਜਿੱਥੋਂ ਤੱਕ ਦੇਖਿਆ ਨਾ, ਉਹ ਮੈਂ ਜਿੰਨਾ ਕੁ ਉਹ ਨਰਵਸ ਸੀਗਾ। ਅਤੇ ਬਾਕੀ ਹਰ ਇੱਕ ਦਾ ਆਪਣਾ ਸਟਾਈਲ, ਇੱਕ ਤਰੀਕਾ ਹੁੰਦਾ ਆ। ਅਤੇ ਤੁਸੀਂ ਤਾਂ ਯਾਰ ਚੱਕਤਾ ਕੰਮ ਬਿਲਕੁਲ, ਇਹ ਬਹੁਤ ਗਲਤ ਗੱਲ ਹੈ। ਤੁਸੀਂ ਆਪਣੇ ਹੀ ਬੰਦੇ ਨੂੰ ਯਾਰ ਤੁਸੀਂ ਮਜ਼ਾਕ ਉਡਾਉਣ ਲੱਗੇ ਹੋਏ, ਖਾਸ ਕਰਕੇ ਬੱਚਾ ਉਹ 17-18 ਸਾਲ ਦਾ। ਸੋ ਇੱਦਾਂ ਨਾ ਕਰੋ ਯਾਰ, ਤੁਸੀਂ ਉਹਦੇ ਫਾਦਰ ਦੀ ਲੈਗੇਸੀ ਦੇਖੋ ਨਾ ਪਿੱਛੇ amaberdeep ਦੀ, ਉਹਦਾ ਸਿਨੇਮਾ ਕਿੱਦਾਂ ਦਾ ਸਿਨੇਮਾ ਦਿੱਤਾ ਉਹਨੇ ਆਪਾਂ ਨੂੰ, ਅੰਗਰੇਜ਼ ਵਰਗੀ, ਗੋਰਿਆਂ ਨੂੰ ਦਫਾ ਕਰੋ, ਲਾਹੌਰੀਏ ਵਰਗੀਆਂ ਚੰਗੀਆਂ ਚੰਗੀਆਂ ਫਿਲਮਾਂ ਦਿੱਤੀਆਂ ਨੇ। ਬਹੁਤ ਬਾਕਮਾਲ ਰਾਈਟਰ ਆ ਉਹ ਪੰਜਾਬੀ ਫਿਲਮ ਇੰਡਸਟਰੀ ਦਾ ਅਤੇ ਹਿੰਦੀ ਦਾ ਵੀ। ਕਾਮੇਡੀ ਸਰਕਸ ਲਾ ਲਓ ਜਾਂ ਆਪਣਾ ਕਪਿਲ ਸ਼ਰਮਾ ਸ਼ੋਅ ਲਾ ਲਓ। ਸੋ ਯਾਰ ਇੱਦਾਂ ਨਾ ਕਰਿਆ ਕਰੋ ਤੁਸੀਂ, ਆਪਣੇ ਹੀ ਜਦੋਂ ਬੰਦੇ ਆਪਣੇ ਹੀ ਲੋਕਾਂ ਦਾ ਮਜ਼ਾਕ ਉਡਾਉਣਗੇ ਤਾਂ ਫਿਰ ਬਾਹਰਲੇ ਤਾਂ ਮੈਂ ਕਹਿੰਦਾ ਉਹ ਹੈ ਸੌਖਾ ਹੀ ਹੈ ਫਿਰ ਤਾਂ, ਠੀਕ ਹੈ ਚਲੋ ਜੀ। ਤਾਂ ਹੀ ਤਾਂ ਕਹਿੰਦੇ ਨੇ ਆਪਣੇ ਆਪਣੇ ਦਾ ਵੈਰੀ ਹੁੰਦਾ ਆ। ਸੋ ਇੱਦਾਂ ਨਹੀਂ ਕਰਨਾ ਚਾਹੀਦਾ। ਅਗਰ ਤੁਹਾਨੂੰ ਕੋਈ ਇਹਦਾ ਗੱਲ ਮਾੜਾ ਲੱਗਿਆ ਕੰਮ ਜਾਂ ਤੁਸੀਂ ਫਿਲਮ ਦੇਖੀ ਹੈ ਤਾਂ ਤੁਸੀਂ ਉਹਨੂੰ ਮਾੜਾ ਇੱਦਾਂ ਕਹੋ ਨਾ, ਤੁਸੀਂ ਅਗਲੇ ਦੇ ਪਰਸਨਲ ਚੀਜ਼ਾਂ 'ਤੇ ਕਿਵੇਂ ਪਹੁੰਚ ਗਏ? ਤੁਸੀਂ ਕਿਵੇਂ ਡਿਸਾਈਡ ਕਰ ਲਿਆ ਵੀ ਉਹ ਕੌਣ ਹੈ, ਕਿੱਦਾਂ ਦਾ, ਕਿਵੇਂ? ਇੱਦਾਂ ਨਹੀਂ ਕਰੀਦਾ ਹੁੰਦਾ। ਸੋ ਮਾੜਾ ਜਿਹਾ ਅਕਲ ਨੂੰ ਹੱਥ ਮਾਰੋ। ਸੋ ਇੰਨੀ ਗੱਲ ਕਹਿਣੀ ਸੀ ਤੁਹਾਨੂੰ ਅਤੇ ਵਧਾਈ ਹੈ ਬਾਈ ਅੰਬਰ ਨੂੰ, ਹਰਦੀਪ ਗਰੇਵਾਲ ਨੂੰ। ਅਤੇ ਪਰ ਆਡੀਅੰਸ ਨੂੰ ਮੈਂ ਹਾਲੇ ਵੀ ਕਹਿਣਾ ਕਿ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੇ ਮਨਪਸੰਦ ਦੀ ਫਿਲਮ ਜਾਣਾ ਤਾਂ ਪਲੀਜ਼ ਜਾ ਕੇ ਦੇਖੋ, ਸਪੋਰਟ ਕਰੋ ਪੰਜਾਬੀ ਸਿਨੇਮਾ ਦੀ, ਤਾਂ ਹੀ ਅੱਗੇ ਚੰਗੀਆਂ ਚੰਗੀਆਂ ਫਿਲਮਾਂ ਆਉਣਗੀਆਂ ਅਤੇ ਨਹੀਂ ਤਾਂ ਫਿਰ ਆਹੀ ਕੁਛ ਚੱਲੀ ਜਾਣਾ। ਅਤੇ ਆਹ ਆਪਣਾ 2-3 ਮਹੀਨਿਆਂ ਨੂੰ ਕਮੇਡੀ ਫਿਲਮ ਆ ਜੂਗੀ ਇੱਕ, ਹਾ ਹਾ ਹੀ ਹੀ ਠਾ ਠਾ, ਤਾਂ ਤੁਸੀਂ ਜਾ ਕੇ ਥੀਏਟਰ ਭਰ ਦਿਓ ਅਤੇ ਜਿਹਦਾ ਕੋਈ ਲੋਜਿਕ ਨਹੀਂ, ਕੋਈ ਵਾਸਤਾ ਨਹੀਂ ਹੁੰਦਾ, ਕੋਈ ਸਿਰ ਪੈਰ ਨਹੀਂ ਹੁੰਦਾ, ਅਤੇ ਉਹ ਤੁਸੀਂ ਦੇ ਆਪਣਾ ਪਾ ਦਿਓ, ਉਹਦੀ 50-50, 60-60 ਕਰੋੜ ਰੁਪਈਆ ਉਹਦੀ ਕਮਾਈ ਹੋ ਜੂਗੀ ਤੇ ਬਸ ਉਹ ਤੋਂ ਬਾਅਦ ਫਿਰ 6 ਮਹੀਨੇ ਆਪਣਾ ਕੀ ਨਾਮ ਉਹਦਾ ਸੁੱਕੇ ਰਹਿਣਗੇ, ਫਿਰ ਇੱਕ ਇਹੋ ਜਿਹੀ ਕੋਈ ਫਿਲਮ ਆ ਜੂਗੀ। ਤੇ ਬਾਕੀ ਅੱਗੇ ਆਉਣ ਵਾਲੀਆਂ ਫਿਲਮਾਂ ਨੇ ਜਿਹੜੀਆਂ ਬਹੁਤ ਬਹੁਤ ਵਧੀਆ ਚੀਜ਼ ਆ ਰਹੀ ਹੈ। ਆਪਣਾ ਤਰਸੇਮ ਬਾਈ ਲੈ ਕੇ ਆ ਰਿਹਾ ਕਾਮਾਗਾਟਾ ਮਾਰੂ ਤੇ ਫਿਲਮ ਬਹੁਤ ਵੱਡਾ ਸਬਜੈਕਟ ਹੈ, ਬਹੁਤ ਮਿਹਨਤ ਕੀਤੀ ਉਹਨਾਂ ਨੇ ਉਸ ਫਿਲਮ ਦੇ ਉੱਤੇ, ਸੋ ਆਪਣੀ ਲੁੱਕ ਦੇ ਉੱਤੇ, ਤੇ ਉਹਦੇ ਬਾਰੇ ਆਪਾਂ ਬਾਅਦ 'ਚ ਗੱਲ ਕਰਾਂਗੇ। ਪਰ ਮੈਂ ਜੋ ਕਹਿਣਾ ਚਾਹੁੰਦਾ ਸੀ ਉਹ ਸ਼ਾਇਦ ਸਮਝ ਗਏ ਹੋਣਗੇ ਕਿ ਇਕੱਠੀਆਂ ਫਿਲਮਾਂ ਜੋਗੇ ਅਸੀਂ ਹੈ ਨਹੀਂ ਹਲੇ। ਸੋ ਇੰਨੀ ਗੱਲ ਕਹਿ ਕੇ ਸਤਿ ਸ਼੍ਰੀ ਅਕਾਲ।